ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਕਿ ਤੁਸੀਂ ਆਪਣੀ ਕਮਾਈ ਦੇ ਵਿੱਚ ਬਰਕਤ ਕਿਵੇਂ ਲਿਆ ਸਕਦੇ ਹੋ ਜਾਂ ਫਿਰ ਆਪਣੇ ਕਾਰੋਬਾਰ ਵਿੱਚ ਵਾਧਾ ਕਿਵੇਂ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਵੀ ਕਾਰੋਬਾਰ ਜਾਂ ਕੋਈ ਕੰਮ ਅੜਿਆ ਹੋਇਆ ਹੈ ਤਾਂ ਉਹ ਕਿਵੇਂ ਚੱਲ ਸਕਦਾ ਹੈ। ਸੰਗਤ ਜੀ, ਜੇਕਰ ਤੁਸੀਂ ਇਹ ਗੱਲ ਸੋਚਦੇ ਹੋ ਕਿ ਤੁਹਾਡਾ ਕੋਈ ਕਾਰੋਬਾਰ ਚੱਲ ਨਹੀਂ ਰਿਹਾ ਜਾਂ ਤੁਸੀਂ ਕੋਈ ਵੀ ਨਵਾਂ ਕੰਮ ਸ਼ੁਰੂ ਕੀਤਾ ਹੈ ਤਾਂ ਉਸ ਵਿੱਚ ਤੁਹਾਨੂੰ ਕੋਈ ਲਾਭ ਨਹੀਂ ਹੋ ਰਿਹਾ, ਤੁਸੀਂ ਆਪਣੇ ਕੰਮ ਤੋਂ ਨਿਰਾਸ਼ ਹੋ, ਤਾਂ ਤੁਹਾਨੂੰ ਇੱਥੇ ਨਿਰਾਸ਼ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਸੱਚੇ ਮਨੋਂ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈ ਤਾਂ ਉਹ ਤੁਹਾਡਾ ਕਾਰੋਬਾਰ ਜ਼ਰੂਰ ਚੱਲੇਗਾ ਅਤੇ ਤੁਹਾਡੀ ਕਮਾਈ ਵਿੱਚ ਬਰਕਤਾਂ ਹੋਣਗੀਆਂ। ਗੱਲ ਕਰਦੇ ਹਾਂ ਕਿ ਕਮਾਈ ਵਿੱਚ ਜਾਂ ਕਾਰੋਬਾਰ ਵਿੱਚ ਬਰਕਤਾਂ ਕਿਵੇਂ ਆ ਸਕਦੀਆਂ ਹਨ। ਸੰਗਤ ਜੀ, ਜੇਕਰ ਤੁਹਾਡੇ ਮਨ ਵਿੱਚ ਕੋਈ ਵੀ ਬੇਈਮਾਨੀ ਨਹੀਂ ਹੈ, ਕੋਈ ਵੀ ਲਾਲਚ ਨਹੀਂ ਹੈ, ਤੁਸੀਂ ਉਸ ਵਾਹਿਗੁਰੂ ਪਰਮਾਤਮਾ ਨਾਲ ਜੁੜੇ ਹੋ, ਰੋਜ਼ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹੋ, ਗੁਰਬਾਣੀ ਦਾ ਜਾਪ ਕਰਦੇ ਹੋ, ਤਾਂ ਉਸ ਪਰਮਾਤਮਾ ਤੇ ਭਰੋਸਾ ਰੱਖੋ। ਉਸ ਪਰਮਾਤਮਾ ਨੇ ਤੁਹਾਡਾ ਕਦੇ ਵੀ ਬੁਰਾ ਹੋਣ ਨਹੀਂ ਦੇਣਾ। ਪਰ ਇਹ ਮਨ ਕਿਵੇਂ ਬੇਈਮਾਨੀ ਅਤੇ ਧੋਖੇਬਾਜ਼ੀ ਤੋਂ ਬਚ ਸਕਦਾ ਹੈ? ਕਿਵੇਂ ਅਸੀਂ ਆਪਣੇ ਮਨ ਨੂੰ ਸਾਫ਼ ਰੱਖ ਕੇ ਕਾਰੋਬਾਰ ਵਿੱਚ ਵਾਧਾ ਕਰ ਸਕਦੇ ਹਾਂ? ਸੰਗਤ ਜੀ, ਲੋੜ ਹੈ ਇੱਥੇ ਤੁਹਾਨੂੰ ਵਾਹਿਗੁਰੂ ਦੇ ਲੜ ਲੱਗਣ ਦੀ। ਗੱਲ ਕਰਦੇ ਹਾਂ ਅਸੀਂ ਇੱਥੇ ਇੱਕ ਛੋਟੀ ਜਿਹੀ ਘਟਨਾ ਦੀ। ਉਮੀਦ ਹੈ ਕਿ ਤੁਹਾਨੂੰ ਇਸ ਘਟਨਾ ਤੋਂ ਜ਼ਰੂਰ ਕੁਝ ਸਿੱਖਣ ਲਈ ਮਿਲੇਗਾ ਅਤੇ ਤੁਸੀਂ ਆਪਣੀ ਕਮਾਈ ਵਿੱਚ ਬਰਕਤ ਲਿਆ ਸਕਦੇ ਹੋ। ਇੱਕ ਵਾਰ ਇੱਕ ਸੇਠ ਸੀ ਅਤੇ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਵੀ ਕੋਈ ਕਾਰੋਬਾਰ ਕਰਾਂ, ਆਪਣੀ ਕਮਾਈ ਵਿੱਚ ਵਾਧਾ ਕਰਾਂ, ਆਪਣੇ ਪਰਿਵਾਰ ਨੂੰ ਪਾਲਣ ਲਈ ਕੁਝ ਮਿਹਨਤ ਕਰਾਂ। ਤਾਂ ਉਸਨੇ ਇੱਕ ਸੌਦੇ ਪੱਤੇ ਦੀ ਯਾਨੀ ਕਿ ਥੋਕ ਦੀ ਦੁਕਾਨ ਖੋਲ੍ਹ ਲਈ ਅਤੇ ਉਸਨੇ ਆਪਣੀ ਦੁਕਾਨ ਨੂੰ ਲਗਭਗ 6 ਕੁ ਮਹੀਨੇ ਤੱਕ ਲਗਾਤਾਰ ਚਲਾ ਕੇ ਦੇਖਿਆ।
ਪਰ ਉਸ ਦੇ ਦੁਕਾਨ ਤੇ ਗ੍ਰਾਹਕ ਵੱਧ ਨਹੀਂ ਰਹੇ ਅਤੇ ਨਾ ਹੀ ਉਸ ਦੇ ਕੋਲ ਕੋਈ ਬਹੁਤੀ ਕਮਾਈ ਹੋ ਰਹੀ ਸੀ। ਤਾਂ ਉਹ ਇਸ ਗੱਲ ਨੂੰ ਲੈ ਕੇ ਬਹੁਤ ਨਿਰਾਸ਼ ਰਹਿੰਦਾ ਸੀ। ਉਸ ਨੇ ਇਸ ਆਪਣੀ ਨਿਰਾਸ਼ਾ ਦਾ ਸਾਰਾ ਦੋਸ਼ ਕਿਸੇ ਹੋਰ ਇਨਸਾਨ ਤੇ ਲਗਾਉਣ ਦੀ ਕੋਸ਼ਿਸ਼ ਵੀ ਕੀਤੀ, ਯਾਨੀ ਕਿ ਆਪਣੇ ਮਨ ਹੀ ਮਨ ਸੋਚਿਆ ਕਿ ਮੇਰੀ ਕਮਾਈ ਵਿੱਚ ਬਰਕਤ ਇਸ ਲਈ ਨਹੀਂ ਪੈਂਦੀ ਕਿ ਮੈਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ, ਕਿ ਮੇਰਾ ਕੋਈ ਸੱਜਣ ਰਿਸ਼ਤੇਦਾਰ ਕੋਈ ਮੇਰੇ ਵੱਲ ਦੇਖ ਕੇ ਖੁਸ਼ ਨਹੀਂ ਹੈ ਕਿ ਮੈਂ ਕੋਈ ਕਾਰੋਬਾਰ ਕਰ ਸਕਾਂ। ਤਾਂ ਉਹ ਆਪਣੇ ਮਨ ਹੀ ਮਨ ਸਾਰਾ ਦੋਸ਼ ਕਿਸੇ ਦੂਜੇ ਉੱਪਰ ਮੜ੍ਹਦਾ ਹੈ। ਫਿਰ ਉਹ ਇੱਕ ਦਿਨ ਇੱਕ ਫਕੀਰ ਸੰਤ ਕੋਲ ਜਾਂਦਾ ਹੈ, ਤਾਂ ਉੱਥੇ ਜਾ ਕੇ ਉਹ ਸੰਤ ਦੇ ਅੱਗੇ ਚੌਂਕੜੀ ਮਾਰ ਕੇ ਬੈਠ ਜਾਂਦਾ ਹੈ। ਤਾਂ ਸੰਤ ਨੂੰ ਬੋਲਦਾ ਹੈ ਕਿ ਮੇਰੇ ਕਾਰੋਬਾਰ ਵਿੱਚ ਵਾਧਾ ਕਿਉਂ ਨਹੀਂ ਹੋ ਰਿਹਾ? 6 ਮਹੀਨੇ ਹੋ ਗਏ ਮੈਂ ਆਪਣੀ ਦੁਕਾਨ ਦੇ ਉੱਪਰ ਵਿਹਲਾ ਬੈਠਾ ਰਹਿੰਦਾ ਹਾਂ। ਕੀ ਗੱਲ, ਮੈਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ ਜਾਂ ਕੋਈ ਨਹੀਂ ਚਾਹੁੰਦਾ ਕਿ ਮੇਰਾ ਕਾਰੋਬਾਰ ਚੱਲ ਸਕੇ? ਤਾਂ ਸੰਤ ਅੱਗੋਂ ਕੁਛ ਨਾ ਬੋਲੇ ਅਤੇ ਥੋੜ੍ਹੀ ਦੇਰ ਚੁੱਪ ਬੈਠੇ ਰਹੇ। ਤਾਂ ਸੇਠ ਦੇ 2-3 ਵਾਰ ਪੁੱਛਣ ਤੇ ਕਿ ਸੰਤ ਜੀ ਕੋਈ ਬਚਨ ਦਿਓ ਕਿ ਮੇਰਾ ਕਾਰੋਬਾਰ ਕਿਵੇਂ ਚੱਲ ਸਕਦਾ ਹੈ, ਤਾਂ ਸੰਤ ਨੇ ਕਿਹਾ ਕਿ ਸੌਦਾ ਘੱਟ ਨਾ ਤੋਲਿਆ ਕਰ। ਤਾਂ ਸੇਠ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋ ਗਿਆ ਅਤੇ ਕੁਛ ਦੇਰ ਲਈ ਚੁੱਪ ਰਹਿ ਗਿਆ। ਅਤੇ ਸੇਠ ਨੂੰ ਫਿਰ ਇਹ ਗੱਲ ਸਮਝ ਆ ਗਈ ਕਿ ਸੰਤ ਮਹਾਂਪੁਰਖ ਨੇ ਉਹਨਾਂ ਨੂੰ ਇਵੇਂ ਕਿਉਂ ਕਿਹਾ ਹੈ, ਕਿਉਂਕਿ ਸੰਤ ਆਪਣੇ ਕਾਰੋਬਾਰ ਵਿੱਚ ਵਾਧਾ ਕਰਨ ਲਈ, ਵੱਧ ਕਮਾਈ ਕਰਨ ਲਈ ਲੋਕਾਂ ਨੂੰ ਸੌਦੇ ਵਿੱਚ ਥੋੜ੍ਹੀ ਹੇਰਾਫੇਰੀ ਨਾਲ ਘੱਟ ਸੌਦਾ ਤੋਲ ਦਿੰਦਾ ਸੀ। ਅਤੇ ਉਸ ਨੂੰ ਜਦੋਂ ਸੰਤ ਮਹਾਂਪੁਰਸ਼ ਨੇ ਇਹ ਗੱਲ ਕਹੀ ਤਾਂ ਸੇਠ ਉੱਠ ਕੇ ਚਲਿਆ ਗਿਆ ਅਤੇ ਉਸ ਨੇ ਸੰਤ ਮਹਾਂਪੁਰਸ਼ ਦੀ ਗੱਲ ਮੰਨ ਲਈ। ਫਿਰ ਉਸ ਨੇ ਆਪਣੀ ਦੁਕਾਨ ਤੇ ਜਾ ਕੇ ਉਵੇਂ ਹੀ ਕੀਤਾ ਕਿ ਮੈਂ ਇਵੇਂ ਹੀ ਕਰਕੇ ਦੇਖਦਾ ਹਾਂ ਕਿ ਸੌਦਾ ਲੋਕਾਂ ਨੂੰ ਬਰਾਬਰ ਦਾ ਤੋਲ ਕੇ ਦੇਵਾਂਗਾ, ਚਾਹੇ ਮੇਰਾ ਕਾਰੋਬਾਰ ਹੁਣ ਚੱਲੇ ਜਾਂ ਨਾ ਚੱਲੇ। ਜਦ ਸੇਠ ਨੇ ਲੋਕਾਂ ਨੂੰ ਸੌਦਾ ਬਰਾਬਰ ਪੂਰਾ ਤੋਲ ਕੇ ਦੇਣਾ ਸਟਾਰਟ ਕਰ ਦਿੱਤਾ ਅਤੇ ਦਿਨ ਹੀ ਦਿਨ ਸੇਠ ਦੇ ਸੁਭਾਅ 'ਚ ਇੰਨਾ ਫਰਕ ਆ ਗਿਆ ਕਿ ਆਪਣੇ ਗ੍ਰਾਹਕਾਂ ਨੂੰ ਉਹ ਕਹਿਣ ਲੱਗਾ ਕਿ ਜਿੰਨਾ ਸੌਦਾ ਤੋਲਣਾ ਹੈ, ਤੁਸੀਂ ਆਪ ਹੀ ਆ ਕੇ ਤੋਲ ਲਿਓ। ਫਿਰ ਸੇਠ ਦੇ ਇਸ ਰਵੱਈਏ ਨੂੰ ਦੇਖ ਕੇ ਉਸ ਦੀ ਦੁਕਾਨ ਤੇ ਗ੍ਰਾਹਕ ਖੁਸ਼ ਹੋ ਕੇ ਵੀ ਜਾਂਦੇ ਅਤੇ ਸੇਠ ਤੇ ਪੂਰਾ ਵਿਸ਼ਵਾਸ ਵੀ ਕਰਦੇ ਅਤੇ ਸੇਠ ਨੂੰ ਬੋਲਦੇ ਕਿ ਕੋਈ ਗੱਲ ਨਹੀਂ ਸੇਠ ਜੀ, ਤੁਸੀਂ ਆਪਣੇ ਹਿਸਾਬ ਨਾਲ ਸਾਨੂੰ ਇੰਨਾ ਸੌਦਾ ਤੋਲ ਦਿਓ। ਸੇਠ ਦੇ ਇਸ ਵਧੀਆ ਸੁਭਾਅ ਨੂੰ ਦੇਖ ਕੇ, ਮਿੱਠੀ ਬੋਲੀ ਨੂੰ ਦੇਖ ਕੇ ਲੋਕ ਉਸ ਤੇ ਵਿਸ਼ਵਾਸ ਕਰਨ ਲੱਗੇ ਅਤੇ ਉਸ ਦੇ ਗ੍ਰਾਹਕ ਵੀ ਵਧਣ ਲੱਗੇ। ਫਿਰ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਕੁਝ ਸਾਲਾਂ ਬਾਅਦ ਸੇਠ ਦੀ ਕਮਾਈ ਇੰਨੀ ਕੁ ਵੱਧ ਗਈ ਕਿ ਉਸ ਨੇ ਸੌਦਾ ਤੋਲਣ ਲਈ ਜੋ ਵੱਟੇ ਸਨ, ਉਹ ਵੀ ਸੋਨੇ ਦੇ ਰੱਖ ਲਏ। ਤਾਂ ਇਹ ਸਭ ਹੋਇਆ ਕਿਵੇਂ? ਕਿਉਂਕਿ ਸੇਠ ਨੇ ਆਪਣੇ ਮਨ ਨੂੰ ਸਾਫ਼ ਕਰਕੇ ਲੋਕਾਂ ਨਾਲ ਬੇਈਮਾਨੀ ਕਰਨੀ ਛੱਡ ਦਿੱਤੀ। ਤਾਂ ਹੁਣ ਸੇਠ ਦੀ ਦੂਰ-ਦੂਰ ਤੱਕ ਪਿੰਡਾਂ ਵਿੱਚ ਚਰਚਾ ਹੋਣ ਲੱਗ ਗਈ ਕਿ ਇਹ ਸੇਠ ਦਾ ਸੁਭਾਅ ਬਹੁਤ ਹੀ ਵਧੀਆ ਹੈ, ਸੌਦਾ ਬਰਾਬਰ ਦਾ ਤੋਲ ਕੇ ਦਿੰਦਾ ਹੈ, ਵਧੀਆ ਸੌਦਾ ਦਿੰਦਾ ਹੈ, ਇਸ ਦੇ ਦਿਲ ਵਿੱਚ ਕੋਈ ਬੇਈਮਾਨੀ ਨਹੀਂ ਹੈ। ਤਾਂ ਦੂਰੋਂ ਦੂਰੋਂ ਗ੍ਰਾਹਕ ਸੇਠ ਕੋਲ ਆਉਣ ਲੱਗੇ। ਇੱਕ ਦਿਨ ਫਿਰ ਸੇਠ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਮੈਂ ਉਸ ਸੰਤ ਮਹਾਂਪੁਰਸ਼ ਨੂੰ ਦੁਬਾਰਾ ਮਿਲ ਕੇ ਆਵਾਂ, ਜਿਸ ਦੀ ਬਦੌਲਤ ਮੇਰੀ ਕਮਾਈ ਵਿੱਚ ਵਾਧਾ ਹੋਇਆ ਹੈ। ਤਾਂ ਉਹ ਸੋਨੇ ਦੇ ਵੱਟੇ ਲੈ ਕੇ ਉਸ ਸੰਤ ਨੂੰ ਦਿਖਾਉਣ ਚਲਿਆ ਗਿਆ। ਜਦ ਉਹ ਸੇਠ ਸੰਤ ਕੋਲ ਜਾ ਕੇ ਬੈਠਾ ਤਾਂ ਆਪਣੇ ਸੋਨੇ ਦੇ ਵੱਟੇ ਸੰਤ ਨੂੰ ਦਿਖਾਉਂਦਾ ਹੋਇਆ ਬੋਲਦਾ ਕਿ ਸੰਤ ਜੀ ਦੇਖੋ, ਤੁਹਾਡੇ ਬਚਨਾਂ ਨਾਲ ਮੇਰੀ ਕਮਾਈ ਵਿੱਚ ਇੰਨਾ ਵਾਧਾ ਹੋਇਆ ਹੈ ਕਿ ਮੈਂ ਸੌਦਾ ਤੋਲਣ ਲਈ ਸੋਨੇ ਦੇ ਵੱਟੇ ਵੀ ਰੱਖ ਲਏ। ਤਾਂ ਹੁਣ ਸੰਤ ਮਹਾਂਪੁਰਸ਼ ਜੀ, ਮੈਂ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਅਗਲਾ ਬਚਨ ਦਿਓ, ਮੈਨੂੰ ਤੁਹਾਡੇ ਅਗਲੇ ਬਚਨ ਦੀ ਜ਼ਰੂਰਤ ਹੈ। ਤਾਂ ਸੰਤ ਮਹਾਂਪੁਰਸ਼ ਇਹ ਸੁਣ ਕੇ ਬੋਲੇ ਕਿ ਆਪਣੇ ਇਹ ਜੋ ਵੱਟੇ ਹਨ, ਇਹਨਾਂ ਨੂੰ ਨਦੀ ਵਿੱਚ ਸੁੱਟ ਆ। ਜਦੋਂ ਸੰਤ ਮਹਾਂਪੁਰਸ਼ ਦੀ ਇਹ ਗੱਲ ਸੇਠ ਨੇ ਸੁਣੀ ਤਾਂ ਉਹ ਕੁਝ ਸਮੇਂ ਲਈ ਹੈਰਾਨ ਤਾਂ ਹੋ ਹੀ ਗਿਆ ਅਤੇ ਬੋਲਣ ਲੱਗਾ ਕਿ ਇਹ ਤਾਂ ਬਚਨ ਪਿਛਲੇ ਬਚਨ ਨਾਲੋਂ ਵੀ ਜ਼ਿਆਦਾ ਔਖੇ ਹਨ। ਮੈਂ ਆਪਣੀ ਸਾਰੀ ਮਿਹਨਤ ਦੀ ਕਮਾਈ ਨਦੀ ਵਿੱਚ ਕਿਵੇਂ ਬਹਾ ਸਕਦਾ ਹਾਂ? ਪਰ ਸੰਗਤ ਜੀ, ਇੱਕ ਗੱਲ ਯਾਦ ਕਰਦੇ ਹੋਏ ਇੱਥੇ ਬੋਲਾਂਗੇ ਕਿ ਸਾਡੇ ਮਨ ਦੇ ਵੀ ਦੋ ਪਹਿਲੂ ਹਨ, ਇੱਕ ਚੰਗਾ ਅਤੇ ਇੱਕ ਬੁਰਾ। ਜਦ ਵੀ ਕਦੇ ਕੋਈ ਸਾਡੇ ਅੱਗੇ ਕੋਈ ਦੋਨਾਂ ਵਿੱਚੋਂ ਕੋਈ ਬੁਰੀ ਸੋਚ ਆਉਂਦੀ ਹੈ ਤਾਂ ਸਾਡਾ ਚੰਗਾ ਮਨ, ਜੋ ਕਿ ਹਮੇਸ਼ਾ ਸਾਨੂੰ ਇਸ ਗੱਲ ਦਾ ਸੰਕੇਤ ਦਿੰਦਾ ਹੈ, ਅੰਦਰੋਂ ਆਵਾਜ਼ ਦਿੰਦਾ ਹੈ ਕਿ ਤੂੰ ਚੰਗਾ ਹੀ ਕਰਨਾ ਹੈ, ਕਦੇ ਵੀ ਕਿਸੇ ਨਾਲ ਬੁਰਾ ਨਹੀਂ ਕਰਨਾ। ਤਾਂ ਇਵੇਂ ਹੀ ਸੇਠ ਨਾਲ ਹੋਇਆ। ਸੇਠ ਦੇ ਮਨ ਤੋਂ ਆਵਾਜ਼ ਆਈ ਕਿ ਅਗਰ ਪਹਿਲਾਂ ਸੰਤ ਦੇ ਕਹਿਣ ਤੇ ਕਮਾਈ 'ਚ ਐਨੀ ਬਰਕਤ ਹੋਈ ਹੈ ਤਾਂ ਹੁਣ ਵੀ ਉਸ ਦੇ ਬਚਨ ਨੂੰ ਮੰਨਣਾ ਜ਼ਰੂਰੀ ਹੈ, ਉਸ ਦੇ ਬਚਨ ਤੇ ਵਿਸ਼ਵਾਸ ਕਰ ਸਕਦਾ ਹਾਂ। ਤਾਂ ਸੇਠ ਨੇ ਇਹ ਫੈਸਲਾ ਕਰਦੇ ਹੋਏ ਨਦੀ ਤੇ ਗਿਆ ਅਤੇ ਉਥੇ ਆਪਣੇ ਸੋਨੇ ਦੇ ਵੱਟੇ ਸੁੱਟ ਦਿੱਤੇ। 3-4 ਦਿਨ ਬੀਤ ਗਏ। 3-4 ਦਿਨਾਂ ਬਾਅਦ ਉਸੇ ਨਦੀ ਦੇ ਕਿਨਾਰੇ ਕੁਝ ਲੋਕ ਕਿਸ਼ਤੀ ਤੇ ਆਏ ਅਤੇ ਜਦ ਉਹ ਕਿਸ਼ਤੀ ਤੋਂ ਉਤਰਨ ਲੱਗੇ, ਉਹਨਾਂ ਦੇ ਪੈਰਾਂ ਵਿੱਚ ਕੁਝ ਵੱਟੇ ਵਾਂਗ ਚੁਭਿਆ। ਜਦ ਉਸ ਆਦਮੀ ਨੇ ਦੇਖਿਆ ਤਾਂ ਉਸ ਦੇ ਪੈਰ ਵਿੱਚ ਉਹੀ ਸੋਨੇ ਦਾ ਵੱਟਾ ਚੁਭਿਆ ਸੀ ਅਤੇ ਉਸ ਨੇ ਜਦ ਦੇਖਿਆ ਕਿ ਇਹ ਤਾਂ ਸੋਨੇ ਦਾ ਵੱਟਾ ਹੈ, ਇਹ ਇੱਥੇ ਕਿੱਦਾਂ ਆ ਸਕਦਾ ਹੈ ਅਤੇ ਇਹ ਕਿਸ ਦਾ ਹੈ? ਇੱਧਰ ਉੱਧਰ ਦੇਖਣ ਤੇ ਉਸ ਨੂੰ 2-3 ਵੱਟੇ ਹੋਰ ਮਿਲ ਗਏ। ਜਦ ਉਸ ਨੇ ਆਪਣੇ ਆਸ-ਪਾਸ ਦੇ ਲੋਕਾਂ ਤੋਂ ਪੁੱਛਿਆ ਤਾਂ ਉਸ ਨੂੰ ਪਤਾ ਚੱਲਿਆ ਕਿ ਇੱਥੇ ਤਾਂ ਇੱਕ ਹੀ ਸੇਠ ਹੈ ਜੋ ਕਿ ਆਪਣੀ ਦੁਕਾਨ ਤੇ ਸੋਨੇ ਦੇ ਵੱਟਿਆਂ ਨਾਲ ਸੌਦਾ ਤੋਲਦਾ ਹੈ। ਤਾਂ ਉਹਨਾਂ ਨੇ ਇਹ ਸਲਾਹ ਕੀਤੀ ਕਿ ਕਿਉਂ ਨਾ ਉਸ ਭਲੇ ਪੁਰਸ਼ ਦੇ ਵੱਟੇ ਵਾਪਸ ਕਰ ਆਈਏ, ਹੋ ਸਕਦਾ ਹੈ ਕਿਸੇ ਚੋਰ ਨੇ ਚੋਰੀ ਕਰਕੇ ਇੱਥੋਂ ਜਾਂਦੇ ਸਮੇਂ ਨਦੀ ਵਿੱਚ ਵੱਟੇ ਸੁੱਟ ਦਿੱਤੇ ਹੋਣ ਜਾਂ ਉਸ ਕੋਲੋਂ ਡਿੱਗ ਗਏ ਹੋਣ। ਤਾਂ ਉਹ ਲੋਕ ਫਿਰ ਸੇਠ ਕੋਲ ਆਏ ਅਤੇ ਸੇਠ ਕੋਲ ਆ ਕੇ ਉਸ ਨੂੰ ਵੱਟੇ ਦਿਖਾਉਂਦੇ ਹੋਏ ਬੋਲੇ ਕਿ ਸੇਠ ਜੀ, ਇਹ ਤੁਹਾਡੇ ਸੋਨੇ ਦੇ ਵੱਟੇ ਹਨ, ਸਾਨੂੰ ਨਦੀ ਦੇ ਕਿਨਾਰੇ ਤੇ ਮਿਲੇ, ਸ਼ਾਇਦ ਕਿਸੇ ਚੋਰ ਦੇ ਕੋਲੋਂ ਉੱਥੇ ਡਿੱਗ ਗਏ ਹਨ। ਤਾਂ ਉਹਨਾਂ ਵੱਟਿਆਂ ਨੂੰ ਦੇਖ ਕੇ ਸੇਠ ਹੱਕਾ ਬੱਕਾ ਰਹਿ ਗਿਆ ਅਤੇ ਉਸੇ ਟਾਈਮ ਉਹਨਾਂ ਲੋਕਾਂ ਨੂੰ ਰੋਕ ਕੇ ਸੰਤ ਕੋਲ ਭੱਜ ਕੇ ਚਲਿਆ ਗਿਆ ਅਤੇ ਸੰਤ ਕੋਲ ਜਾ ਕੇ ਬੋਲਦਾ ਕਿ ਸੰਤ ਜੀ, ਮੈਂ ਤਾਂ ਤੁਹਾਡੇ ਬਚਨਾਂ ਨੂੰ ਮੰਨ ਲਿਆ ਸੀ, ਪਰ ਫਿਰ ਵੀ 3-4 ਦਿਨਾਂ ਬਾਅਦ ਇਹ ਵੱਟੇ ਫਿਰ ਮੇਰੇ ਕੋਲ ਵਾਪਸ ਆ ਗਏ ਹਨ, ਤਾਂ ਹੁਣ ਦੱਸੋ ਮੈਂ ਕੀ ਕਰਾਂ?
ਹੁਣ ਮੈਂ ਤਾਂ ਤੁਹਾਡੇ ਬਚਨ ਨੂੰ ਮੰਨਿਆ ਸੀ, ਪਰ ਹੁਣ ਇਹ ਵਾਪਸ ਮੇਰੇ ਕੋਲ ਆ ਗਏ ਹਨ, ਤਾਂ ਦੱਸੋ ਹੁਣ ਤੁਹਾਡਾ ਕੀ ਬਚਨ ਹੈ, ਕੀ ਹੁਕਮ ਹੈ? ਤਾਂ ਸੰਤ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਕਿਹਾ ਕਿ ਜੋ ਹੱਕ ਮਿਹਨਤ ਦੀ ਕਮਾਈ ਹੈ, ਉਹ ਕਦੇ ਵੀ ਕਿਤੇ ਨਹੀਂ ਜਾਂਦੀ। ਕੋਈ ਵੀ ਉਸ ਹੱਕ ਮਿਹਨਤ ਦੀ ਕਮਾਈ ਨੂੰ ਖਰਾਬ ਕਰਨ ਦੀ ਜਾਂ ਖਾਣ ਦੀ ਕੋਸ਼ਿਸ਼ ਕਰੇ ਤਾਂ ਉਹ ਮੁੜ ਫਿਰ ਵਾਪਸ ਤੁਹਾਡੇ ਕੋਲ ਆ ਹੀ ਜਾਣੀ ਹੈ। ਇੱਥੇ ਗੱਲ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦੀ, ਜਿਨ੍ਹਾਂ ਨੇ ਕਿਹਾ ਸੀ ਕਿ ਹੱਕ ਮਿਹਨਤ ਦੀ ਕਮਾਈ ਕਦੇ ਵੀ ਕਿਧਰੇ ਨਹੀਂ ਜਾਂਦੀ, ਉਹ ਤੁਹਾਡੇ ਕੋਲ ਹੀ ਰਹੇਗੀ। ਚਾਹੇ ਕੋਈ ਕਿੰਨੀ ਵੀ ਕੋਸ਼ਿਸ਼ ਕਰ ਲਵੇ, ਪਰ ਤੁਹਾਡੀ ਹੱਕ ਮਿਹਨਤ ਦੀ ਕਮਾਈ ਨੂੰ ਤੁਹਾਡੇ ਤੋਂ ਕਦੇ ਵੀ ਕੋਈ ਨਹੀਂ ਖੋਹ ਸਕਦਾ, ਉਹ ਵਾਪਸ ਫਿਰ ਤੋਂ ਤੁਹਾਡੇ ਕੋਲ ਹੀ ਆਉਣੀ ਹੈ। ਸੋ ਸੰਗਤ ਜੀ, ਸੋ ਇਸ ਘਟਨਾ ਤੋਂ ਸ਼ਾਇਦ ਤੁਹਾਡੇ ਮਨ ਵਿੱਚ ਵੀ ਕੁਝ ਚੰਗੇ ਵਿਚਾਰ ਆਏ ਹੋਣਗੇ ਕਿ ਕਦੇ ਵੀ ਦਿਲ ਵਿੱਚ ਬੇਈਮਾਨੀ ਰੱਖ ਕੇ ਕਿਸੇ ਦਾ ਹੱਕ ਮਾਰ ਕੇ ਆਪਣੇ ਢਿੱਡ ਭਰਨ ਦੀ ਕੋਸ਼ਿਸ਼ ਨਾ ਕਰੋ। ਇਵੇਂ ਕਰਨ ਨਾਲ ਤੁਹਾਡੀ ਕਮਾਈ ਵਿੱਚ ਬਰਕਤ ਤਾਂ ਬਿਲਕੁਲ ਨਹੀਂ ਆਏਗੀ, ਉਲਟਾ ਤੁਹਾਡੇ ਕਾਰੋਬਾਰ ਵਿੱਚ ਘਾਟਾ ਹੀ ਹੋਏਗਾ। ਹਮੇਸ਼ਾ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਿਆ ਕਰਿਓ, ਤਾਂ ਜੋ ਤੁਹਾਡਾ ਮਨ ਵੀ ਇੰਨਾ ਕੁ ਸਾਫ਼ ਹੋ ਸਕੇ, ਇੰਨਾ ਕੁ ਵਾਹਿਗੁਰੂ ਨਾਲ ਜੁੜ ਸਕੇ ਕਿ ਤੁਹਾਡੇ ਮਨ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੇਈਮਾਨੀ ਨਾ ਰਹੇ ਅਤੇ ਨਾ ਹੀ ਕਿਸੇ ਨਾਲ ਧੋਖਾਧੜੀ ਤੁਹਾਡੇ ਮਨ ਵਿੱਚ ਆਵੇ। ਅਗਰ ਤੁਹਾਡਾ ਮਨ, ਤੁਹਾਡੀ ਨੀਤ ਸਾਫ਼ ਹੈ ਤਾਂ ਤੁਹਾਡੇ ਕਾਰੋਬਾਰ ਵਿੱਚ ਵਾਧਾ ਆਪਣੇ ਆਪ ਹੀ ਹੋ ਜਾਏਗਾ। ਸੰਗਤ ਜੀ, ਹਮੇਸ਼ਾ ਉਸ ਵਾਹਿਗੁਰੂ ਦਾ ਜਾਪ ਕਰਨ ਵੇਲੇ ਅੰਤਰ ਧਿਆਨ ਕਰਕੇ, ਅੱਖਾਂ ਬੰਦ ਕਰਕੇ ਸਿਮਰਨ ਕਰਿਆ ਕਰੋ ਅਤੇ ਅਰਦਾਸ ਕਰਿਆ ਕਰੋ ਕਿ ਹੇ ਵਾਹਿਗੁਰੂ, ਹੇ ਪਰਮਾਤਮਾ, ਸਾਡੇ ਅੰਦਰ ਦੀ ਬੁਰਿਆਈ ਨੂੰ ਖਤਮ ਕਰਨਾ, ਸਾਡੇ ਅੰਦਰ ਦੇ ਬੁਰੇ ਮਨ ਨੂੰ ਖਤਮ ਕਰਨਾ, ਤਾਂ ਜੋ ਅਸੀਂ ਕਿਸੇ ਨਾਲ ਕੋਈ ਧੋਖਾਧੜੀ ਨਾ ਕਰ ਸਕੀਏ ਅਤੇ ਇਮਾਨਦਾਰੀ ਨਾਲ ਆਪਣਾ ਕਾਰੋਬਾਰ ਚਲਾ ਸਕੀਏ। ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।